ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੇ ਸੋਹਣੇ ਤਿੰਨ ਪਸ਼ੂ ਵਿਖਾਉਣੇ ਆ। ਸੂਈ ਸਵਾਈ ਵੈੜ ਵੀ ਹੈਗੀ ਆ, ਗੱਭਣ ਵੀ ਹੈਗੀ ਆ ਤੇ ਤੋਕੜ ਵੀ ਹੈਗੀ ਆ।
ਹਾਂ, ਤੋਕੜ।
ਤਿੰਨੇ ਵੈਰਾਈਟੀਆਂ ਹੈਗੀਆਂ। ਤਾਜੀ ਸੂਈ ਹੈਗੀ ਆ, ਸੂਣ ਨੂੰ ਤਿਆਰ ਵੈੜ ਹੈਗੀ ਆ ਤੇ ਛੋਟੇ ਭਾਅ ਦੀ ਤੋਕੜ ਹੈਗੀ। ਵੈੜਾਂ ਦੂਜੀਆਂ ਵੀ ਛੋਟੇ ਭਾਅ ਦੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਸ਼ਰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਪੁਸ਼ਪਿੰਦਰਪਾਲ ਸ਼ਰਮਾ, ਮੈਂ ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
ਬਾਹਠ ਅੱਠ ਸੈਂਤੀ ਸੰਤਾਲੀ ਛੇ ਸੌ ਅਠਾਈ।
ਇੱਕ ਵਾਰੀ ਫੇਰ ਦੱਸ।
ਬਾਹਠ ਅੱਠ ਸੌ ਸੈਂਤੀ ਸੰਤਾਲੀ ਛੇ ਸੌ ਅਠਾਈ।
ਸ਼ਰਮਾ, ਤਿੰਨ ਪਸ਼ੂ?
ਹਾਂਜੀ ਹਾਂਜੀ।
ਸਾਰੀ ਬਣ ਗਈ?
ਹਾਂਜੀ ਹਾਂਜੀ ਬਾਈ ਜੀ।
ਇਹ ਤੋਂ ਹੀ ਕਰ ਲਾ, ਗੱਭਣ ਤੋਂ ਹੀ।
ਇਹ ਪਲੂਣ ਵੱਛੀ ਹੈ ਜੀ।
ਠੀਕ ਆ।
ਮੂੰਹ ਤੋਂ ਚਾਰ ਦੰਦ ਹੈ ਤੇ ਹਜੇ ਲੈ ਜੂਗੀ ਤਿੰਨ ਚਾਰ ਦਿਨ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਬਾਈ ਦੇਖੋ ਸੇਵਾ ਦਾ ਹੁਣ।
ਹੂੰ
ਹਾਂ, ਤੇਰਾਂ ਚੌਦਾਂ ਕਿਲੋ ਕਿਤੇ ਗਿਆ ਹੀ ਨਹੀਂ, ਠੰਡੀ ਸੀਲ ਬਹੁਤ ਹੈ।
ਜਾਇਜ਼ ਜੈ ਮੁੱਲ।
ਮੁੱਲ ਬਾਈ ਛਿਆਲੀ ਹਜ਼ਾਰ ਰੁਪਏ ਵਿੱਚ ਮਾਨਤਾਨ ਕਰ ਦਿਆਂਗੇ ਬਸ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲਣ ਵੱਛੀ, ਪਹਿਲਾ ਸੂਆ, ਨਵਾਂ ਹਾੜ,
ਸੀਲ ਠੰਡੀ ਬਹੁਤ ਜ਼ਿਆਦਾ ਲੈ, ਤੇ ਮਰਜ਼ੀ ਹੱਥ ਲਾਈ ਚਲੋ ਬਾਹਰ ਤਾਂ
ਮੂੰਹ ਤੋਂ ਚਾਰ ਦੰਦ, ਸੀਲ ਸਾਊ ਬਾਈ ਕਹਿੰਦਾ ਪੂਰੀ ਆ, ਬਾਕੀ ਤੁਸੀਂ ਆ ਕੇ ਵੇਖ ਹੀ ਲੈਣੀ ਆ। ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਿਆ ਜੂ, ਇਹਨਾਂ ਦਾ ਆਰਾਮ ਨਾਲ ਹੀ ਪਿਆਉਣਾ ਚਾਹੀਦਾ। ਸੋਹਣੀ ਵੱਛੀ ਆ, ਜਾਨ ਵਾਲੀ ਆ, ਕੱਦ ਕਾਠ ਵਾਲੀ ਆ। ਮੁੱਲ ਪੰਤਾਲੀ,
ਮੁੱਲ ਛਿਆਲੀ ਹਜ਼ਾਰ ਰੁਪਏ ਬਾਈ।
ਮੁੱਲ ਛਿਆਲੀ, ਪੰਤਾਲੀ ਦੀ ਦੇ ਦੇਣੀ।
ਹਾਂ ਬਾਬਾ, ਵਿੱਚ ਮਾਨਤਾਨ ਕਰ ਦਿਆਂਗੇ।
ਸਹੀ ਆ, ਮੁੱਲ ਛਿਆਲੀ ਹਜ਼ਾਰ। ਦੋਸਤੋ, ਥੋੜਾ ਜਿਹਾ ਉਧਰੋਂ ਡਰ ਗਈ ਸੀ, ਉਧਰ ਕੁੱਤਾ ਫਿਰਦਾ। ਮੁੱਲ ਛਿਆਲੀ, ਪੰਤਾਲੀ ਦੀ ਦੇ ਦੇਣੀ ਆ, ਕੋਈ ਚੱਕਰ ਨਹੀਂ, ਹਜ਼ਾਰ ਮੈਂ ਹੀ ਘਟਾਦਾ, ਪੰਤਾਲੀ ਦੀ ਲੈ ਜਾਓ ਬੇਫਿਕਰ ਹੋ ਕੇ। ਦਿਨ ਦੋ ਚਾਰ ਇਹਨੇ ਲੈ ਜਾਣੇ ਆ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂ। ਸੋਹਣੀ ਕਬੂਤਰੀ ਵਰਗੀ ਵੱਛੀ ਆ, ਨਵਾਂ ਹਾਣ, ਪਹਿਲਣ, ਚਮਕ ਚਮਕ ਪਿੰਡ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਉਹਦਾ ਥੋੜੀ ਜਿਹੀ ਤਰੈਪਕ ਜੇ ਗਈ ਸੀ, ਉਧਰ ਕੁੱਤਾ ਸੀਗਾ ਤਾਂ ਕਰਕੇ ਐਵੇਂ ਕੋਈ ਗਰਮ ਨਾ ਮੰਨੇ ਭੈਣ ਭਰਾ।
ਥੋੜਾ ਸੀਲ ਠੰਡੀ ਪੂਰੀ।
ਹਵਾਨਾ ਠੋਸ ਨਿੱਗਰ ਹੈ, ਮੋਟੇ ਮੋਟੇ ਥਾਣ ਹੈ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਬਾਕੀ ਨਵਾਂ ਹਾਣ ਆ, ਪਹਿਲਣ ਮੱਛੀ ਆ, ਚਾਰ ਦੰਦ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵਧੀਆ ਪੰਜ ਸੱਤ ਸੂਏ ਕਰਮ ਵਾਲੀ ਦੁੱਧ ਪਿਆਊ, ਹਜੇ ਨਵਾਂ ਹਾਣ ਹੈ, ਵਾਧੇ ਵਾਲੀ ਵੱਛੀ ਹੈ। ਜੇ ਐਰਕੀ ਕੋਈ ਭੈਣ ਭਰਾ ਸੂਆ ਦੁੱਧ ਆ ਪੀ ਕੇ ਆਉਂਦੇ ਸੂਏ ਨੂੰ ਸੇਲ ਵੀ ਕਰਦਾ ਤਾਂ ਵੀ ਕਰਮ ਵਾਲੀ ਵਧੀਆ ਪੈਸੇ ਵਟਾ ਜੂ, ਕਿਉਂਕਿ ਮੂੰਹ ਤੋਂ ਚਾਰ ਦੰਦ ਚੌਗੀ ਵੱਛੀ ਆ, ਜੇ ਕਿਹੜਾ ਬੁੱਢੀ ਆ, ਪਹਿਲਣ ਵੱਛੀ। ਦਿਨ ਤਿੰਨ ਚਾਰ ਇਹਨੇ ਲੈ ਜਾਣੇ ਆ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ। ਮੱਝ ਵਰਗਾ ਦੁੱਧ ਦਊ ਤੇ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਘੱਟੋ ਘੱਟ ਅੱਸੀ ਨੱਬੇ ਹਜ਼ਾਰ ਦੀ ਆਊਗੀ ਤੇ ਫੰਡਰ ਮੱਝ ਵਾਲੀ ਮੁੱਲ ਆ। ਦੋ ਨੰਬਰ ਤੇ ਆਇਆ ਸ਼ਰਮਾ।
ਇਹ ਬਾਈ ਤੋਕੜ ਵੈੜ ਆ, ਨੌ ਕਿਲੋ ਦੁੱਧ ਹੈ ਤੇ ਉਹਨਾਂ ਦੱਸਣ ਮੁਤਾਬਕ ਸਵਾ ਮਹੀਨੇ ਦੀ ਬਣੀ ਵੀ ਇਹ।
ਠੀਕ ਹੈ, ਕਿੰਨੇ ਦੀ?
ਹਾਂਜੀ ਹਾਂਜੀ। ਸੀਲ ਠੰਡੀ ਵੀ ਬਹੁਤ ਹੈ। ਇਹਦਾ ਮੁੱਲ ਬੱਤੀ ਹਜ਼ਾਰ ਰੁਪਏ, ਆਪਾਂ ਤੀਹ ਦੀ ਦੇ ਦੇਣੀ ਹੈ ਬਸ ਇਹ।
ਨੌ ਕਿਲੋ ਦੁੱਧ ਹੈ ਜਿਹੜਾ ਚੋ ਲੈਣਾ।
ਹਾਂ, ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ ਹੈ।
ਸੀਲ ਠੰਡੀ ਬਾਈ ਕਹਿੰਦਾ ਪੂਰੀ ਆ, ਮੁੱਲ ਬੱਤੀ, ਤੀਹ ਹਜ਼ਾਰ ਦੀ ਦੇ ਦੇਣੀ ਆ।
ਸੀਲ ਠੰਡੀ ਬਹੁਤ, ਜਦੋਂ ਮਰਜ਼ੀ ਹੱਥ ਪੈਰ ਪਈ ਚੱਲ, ਬਹੁਤ ਜ਼ਿਆਦਾ ਸੀਲ ਠੰਡੀ ਹੈ।
ਹੂੰ ਸਿੱਧੇ ਪਾਸੇ ਦੀ ਚੋਲੋ, ਪੁੱਠੇ ਪਾਸੇ ਦੀ ਚੋਲੋ, ਜਿੱਧਰ ਦੀ ਮਰਜ਼ੀ ਚੋਲੋ, ਪੂਰੀ ਸੀਲ ਸਾਊ,
ਜਿੱਧਰ ਦੀ ਮਰਜ਼ੀ ਬਹਿ ਕੇ ਚਲੋ। ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਕੀ ਮੱਝਾਂ ਵਰਗਾ।
ਮੋਟੇ ਥਾਣ ਆ। ਨੇੜ ਤੋਂ ਵੀ ਵੇਖ ਲਓ, ਕੋਈ ਥਣ ਵੱਡਾ ਨਹੀਂ, ਕੋਈ ਛੋਟਾ ਨਹੀਂ, ਮੀਡੀਅਮ ਹੱਥ ਦੀ ਚਵਾਈ ਵਾਲੇ ਥਣ ਆ।
ਦੂਜਾ ਸੂਆ ਵੈੜ।
ਦੂਜਾ ਸੂਆ ਵੱਛੀ, ਕੱਢੀਏ ਸ਼ਰਮਾ ਬਾਹਰ ਨੂੰ। ਤੀਹ ਹਜ਼ਾਰ ਦੀ ਦੇ ਦੇਣੀ ਆ। ਨੌ ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ, ਭਾਂਡੇ 'ਚ ਪਾ ਲੈਣਾ, ਸਾਢੇ ਚਾਰ ਕਿਲੋ ਸੁਬਾਹ, ਸਾਢੇ ਚਾਰ ਕਿਲੋ ਸ਼ਾਮ ਨੂੰ, ਨੌ ਕਿਲੋ ਦੁੱਧ ਤਿਆਰ ਹੈ। ਬੱਤੀ ਹਜ਼ਾਰ ਮੁੱਲ ਹੈ, ਤੀਹ ਦੀ ਦੇ ਦੇਣੀ ਆ। ਦੂਜਾ ਸੂਆ, ਚੰਗੇ ਵਜਨ ਵਾਲੀ ਭਾਰੀ ਵੈੜ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਦੁੱਧ ਨਾ ਭਰ ਲੈਣਾ। ਬਾਕੀ ਸੂਈ ਸਵਾਈ ਹੈਗੀ ਆ, ਜਿਹਦੇ ਪਸੰਦ ਆਊ ਅਗਲਾ ਸੁਬਾਹ ਵੀ ਛੇ ਸੱਤ ਵਜੇ ਚੋਲੇ ਆ ਕੇ, ਹੁਣ ਠੰਡ ਹੁੰਦੀ ਆ, ਕੋਈ ਘੰਟਾ ਲੇਟ ਚੋਲੇ ਆ ਕੇ, ਤੇ ਸ਼ਾਮ ਨੂੰ ਉਨੇ ਵਜੇ ਫੇਰ ਚੋਲੇ। ਜੇ ਸੱਤ ਵਜੇ ਚੋਣੇ, ਸ਼ਾਮ ਨੂੰ ਸੱਤ ਵਜੇ ਚੋਲੋ। ਜੇ ਕੋਈ ਛੇ ਵਜੇ ਆ ਸਕਦਾ ਤੇ ਛੇ ਵਜੇ ਚੋਲੇ, ਸ਼ਾਮ ਸ਼ਾਮ ਨੂੰ ਫੇਰ ਛੇ ਵਜੇ ਚੋਲੇ। ਤੀਹ ਹਜ਼ਾਰ ਦੀ ਦੇ ਦੇਣੀ ਆ। ਆਦੀ ਚੁਆਈ ਵਾਲੇ ਥਣ, ਦੂਜਾ ਸੂਆ, ਵਹਿੜ ਅੰਗ ਹੈ, ਕੋਈ ਗਾਂ ਟੈਪ ਨਹੀਂ। ਜੇ ਕਿਸੇ ਨੇ ਪਹਿਲਾਂ ਲੈਣੀ ਆ ਤਾਂ ਬਹੁਤ ਚੰਗੀ ਵੱਛੀ ਕਬੂਤਰੀ ਵਰਗੀ, ਚਾਰ ਦੰਦ। ਜੇ ਕੋਈ ਚਾਰ ਪੰਜ ਦਿਨ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰਦਾ, ਪੰਜਾਹ ਬਵੰਜਾ ਹਜ਼ਾਰ ਦੀ ਵੱਛੀ ਆ, ਇੱਕ ਨੰਬਰ। ਤੇ ਜੇ ਕਿਸੇ ਨੂੰ ਕੋਈ ਚੱਕਰ ਨਹੀਂਗਾ ਕਿ ਗੱਭਣ ਲੈ ਲੈਣੇ, ਚਾਰ ਦਿਨ ਸਾਂਭ ਲਾਂਗੇ, ਦੁੱਧ ਪੀਣ ਨੂੰ ਹੀ ਲੈਣੀ ਆ, ਤੇ ਜਮਾਂ ਜਾਇਜ਼ ਮੁੱਲ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰ, ਵਿੱਚੋਂ ਛੋੜ ਕਰ ਦੂਗਾ। ਬੇਫਿਕਰ ਹੋ ਕੇ ਆਜੋ। ਮੁੱਲ ਛਿਆਲੀ ਆ, ਮੈਂ ਹੀ ਕਹਿੰਦਾ ਪੰਤਾਲੀ। ਬੇਫਿਕਰ ਹੋ ਕੇ ਅਗਲਾ ਆ ਜੇ। ਜਿਹੜਾ ਉਹੀ ਪੰਜ ਸੱਤ ਹਜ਼ਾਰ ਤੁਹਾਨੂੰ ਅੱਜ ਪਸ਼ੂ ਕੱਚਾ ਭਾਅ ਚ ਮਿਲ ਜੂ, ਉਹੀ ਪੰਜ ਸੱਤ ਹਜ਼ਾਰ ਦੀ ਫੀਡ ਲੈ ਆਓ, ਸੂਈ ਨੂੰ ਫੀਡ ਪਾਇਓ, ਸਿਆਲੋ ਸਿਆਲ ਖੁੱਲਾ ਦੁੱਧ ਪਿਆ ਜੂ। ਤੇ ਆ ਤਾਜੀ ਸੂਈ, ਕਿੰਨਵਾਂ ਸੂਆ ਸ਼ਰਮਾ?
ਇਹ ਦੂਜਾ ਸੂਆ ਬਾਈ ਅਗਲੇ ਦੇ ਦੱਸਣ ਮੁਤਾਬਕ, ਪਰ ਸੂਆ ਤੀਜਾ ਮੰਨ ਕੇ ਆਵੇ ਜਿਹਨੇ ਆਉਣਾ ਵਾ।
ਹੂੰ
ਤੇ ਇਸ ਟਾਈਮ ਦਸ ਕਿਲੋ ਦਸ ਗਿਆਰਾਂ ਕਿਲੋ ਖੁੱਲਾ ਬੋਲਾ ਤਿਆਰ ਹੈ ਥੱਲੇ।
ਕਿੰਨਾ ਕੁ ਪਿਆ ਜੂ?
ਪੰਜਵਾਂ ਦਿਨ ਸੂਈ ਨੂੰ ਆ, ਮਗਰ ਵੱਛੀ ਆ ਇਹਦੇ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਤੇਰਾਂ ਚੌਦਾਂ ਕਿਲੋ ਤਾਂ ਕਿਤੇ ਗਿਆ ਹੀ ਨਹੀਂ ਬੈਠ ਕੋਲੋਂ। ਬਾਕੀ ਸੀਲ ਠੰਡੀ ਬਹੁਤ ਜ਼ਿਆਦਾ ਆ, ਨਿਆਣਾ ਪਾਉਣਾ ਪਾਉਣੀ ਐਂ ਬਹਿ ਕੇ ਚੋਈ ਚਲੋ ਥੱਲੇ, ਸੀਲ ਠੰਡੀ ਬਹੁਤ ਹੈ।
ਹੂੰ ਦੋਸਤੋ ਇੱਕ ਗੱਲ ਨੋਟ ਕਰਨ ਵਾਲੀ, ਬਾਈ ਸ਼ਰਮੇ ਨੇ ਜਾਇਜ਼ ਜਿਹਾ ਦੁੱਧ ਦੱਸਿਆ ਸਾਰਿਆਂ ਦਾ। ਆ ਪਹਿਲਣ ਵੱਛੀ ਕਹਿਣ ਨੂੰ ਅਠਾਰਾਂ ਵੀਹ ਕਹਿਣ ਦਾ, ਲੋਕੀ ਝੂਠ ਮਾਰੀ ਵੀ ਜਾਂਦੇ ਆ, ਪਰ ਮਾੜੀਆਂ ਗੱਲਾਂ। ਤੇਰਾਂ ਚੌਦਾਂ ਕੁ ਕਿਹਾ, ਤੇਰਾਂ ਚੌਦਾਂ ਇੱਥੇ ਦੁੱਧ ਇਹਨੇ ਪਿਆ ਦੇਣਾ। ਦੋ ਨੰਬਰ ਥੱਲੇ ਨੌ ਕਿਲੋ ਤਿਆਰ ਹੈ। ਤਿੰਨ ਨੰਬਰ ਤੇਰਾਂ ਚੌਦਾਂ, ਦੋ ਤਿੰਨ ਕਿਲੋ ਦੁੱਧ ਵਧਾ ਦੂ, ਦਸ ਗਿਆਰਾਂ ਕਿਲੋ ਅੱਜ ਬੌਲੀ ਤਿਆਰ ਹੈ।
ਹਾਂ ਹਾਂ ਬਾਈ, ਐਵੇਂ ਝੂਠ ਮਾਰਨਾ ਕੀ ਫਾਇਦਾ ਹੋਇਆ ਬਾਈ ਐਵੇਂ।
ਹੂੰ ਜਾਇਜ਼ ਜਿਹਾ ਮੁੱਲ ਸ਼ਰਮਾ,
ਇਹਦਾ ਬਾਈ ਮੁੱਲ ਪੰਤਾਲੀ ਹਜ਼ਾਰ ਰੁਪਈਆ, ਠੀਕ ਆ, ਆਪਾਂ ਵਿੱਚੋਂ ਮਾਨਤਾਨ ਜ਼ਰੂਰ ਕਰ ਦਿਆਂਗੇ ਅਗਲੇ ਦਾ।
ਕੱਢੀਏ ਬਾਹਰ ਨੂੰ। ਦੋਸਤੋ ਮੁੱਲ ਪੰਤਾਲੀ ਵਿੱਚੋਂ ਮਾਨਤਾਨ ਹੋ ਜੂ, ਮਗਰ ਬਹੁਤ ਚੰਗੀ ਡੱਬੀ ਵੱਛੀ ਪਿੰਕ ਨੋਜ ਵਾਲੀ।
ਬਹੁਤ ਚੰਗੀ ਵੱਛੀ ਪਿੰਕ ਨੋਜ ਵਾਲੀ।
ਆ ਬੱਚਾ ਇਹਦਾ ਦਸ ਗਿਆਰਾਂ ਕਿਲੋ ਅੱਜ ਤਿਆਰ ਹੈ, ਪੰਜਾਂ ਦਿਨਾਂ ਦੀ ਸੂਈ ਹੈ, ਦਸ ਗਿਆਰਾਂ ਤਿਆਰ ਹੈ। ਹਜੇ ਤਾਂ ਕਣਕ ਕੁਣਕ ਚੱਲਣਾ, ਦੁੱਧ ਵੱਧ ਜਾਣਾ ਇਹਨੇ।
ਹਾਂ ਹਾਂ, ਪੰਜਵਾਂ ਦਿਨ ਨਹੀਂ ਸੂਈ ਨੂੰ ਵੀ।
ਠੀਕ ਹੈ, ਵਧੀਆ ਦਾਣਾ ਦਾ ਆਪਾਂ ਪਾ ਲਓਗੇ, ਦੋ ਕੁ ਕਿਲੋ ਸੁਬਾਹ ਦੁੱਧ ਵੱਧ ਜੂਗੀ, ਦੋ ਕੁ ਕਿਲੋ ਸ਼ਾਮ ਨੂੰ, ਤਿੰਨ ਚਾਰ ਕਿਲੋ ਦੁੱਧ ਆਰਾਮ ਨਾਲ ਵੱਧ ਜਾਣਾ, ਯਾਨੀ ਕਿ ਤੇਰਾਂ ਚੌਦਾਂ ਆਰਾਮ ਨਾਲ ਦੁੱਧ ਪਿਆ ਦੇਣਾ। ਪੰਤਾਲੀ ਹਜ਼ਾਰ ਇਹਦਾ ਮੁੱਲ ਹੈ, ਮਾਣ ਤਾਣ ਹੋ ਜੂ। ਤਿੰਨ ਪਸ਼ੂ ਸ਼ਰਮਾ ਦੇ ਸੇਲ ਹੈ, ਮੁੱਲ ਤਿੰਨਾਂ ਦੀ ਜਾਇਜ਼ ਹੈ, ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੀ ਵੀ ਫੂਟ ਨਹੀਂ, ਕੋਈ ਛਾਂਗ ਨਹੀਂ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਤੇ ਤਿੰਨੇ ਸੀਲ ਸਾਊ ਆ। ਇਹਨਾਂ ਦੇ ਵਿੱਚੋਂ ਅੜਬ ਢਾਂਡੀ ਕੋਈ ਵੀ ਨਹੀਂ ਹੈ, ਨਹੀਂਗਾ ਕਿ ਕੋਈ ਜੋੜ।
ਪੂਰੀਆਂ ਸੀਲ ਦਿੰਨੇ ਬਾਈ, ਜਿਹੜਾ ਮਰਜ਼ੀ ਆ ਕੇ ਚੋ ਲਵੇ।
ਹੂੰ ਜਿਹੜੀ ਮਰਜ਼ੀ ਨੂੰ ਹੱਥ ਲਾ ਲਿਓ ਆ ਕੇ, ਤਿੰਨੇ ਸੀਲ ਸਾਊ। ਉਹ ਨੌਜਵਾਨ ਕਿਵੇਂ ਪਿਆ ਭੂਰਾ ਜਿਹਾ ਲਈ, ਕੰਡਮ ਤਾਂ ਨਹੀਂ ਕਿਤੇ? ਜੈ ਭੋਲੇ ਸ਼ਿਵ ਸ਼ੰਕਰ। ਨੀਂਦ ਆਉਂਦੀ ਲੱਗਦੀ ਬੰਦੇ ਨੂੰ, ਬਾਕੀ ਧੁੱਪ ਵੀ ਹੈ, ਧੁੱਪੇ ਨਿੱਘਾ ਜਿਹਾ ਹੋਇਆ ਮੈਨੂੰ ਲੱਗਦਾ, ਤਾਂਹੀਓ ਅੱਖਾਂ ਮੀਚੀ ਜਾਂਦਾ। ਇਹ ਤਿੰਨ ਪਸ਼ੂ ਸੇਲ ਆ ਸ਼ਰਮੇ ਦੇ, ਬਿਲਕੁਲ ਸਸਤੇ ਮੁੱਲ ਦੇ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ। ਜੇ ਕਿਸੇ ਨੇ ਇਕੱਲਾ ਦੁੱਧ ਪੀਣ ਨੂੰ ਲੈਣੀ ਆ, ਥੋੜੇ ਪੈਸੇ ਲਾਉਣੇ ਆ, ਤੇ ਆ ਤੀਹ ਹਜ਼ਾਰ ਦੀ ਦੇ ਦੇਣੀ ਆ, ਨੌ ਕਿਲੋ ਦੁੱਧ ਤਿਆਰ ਹੈ। ਜੇ ਕਿਸੇ ਨੇ ਤਾਜੀ ਸੂਈ ਲੈਣੀ ਆ, ਦਸ ਗਿਆਰਾਂ ਕਿਲੋ ਬੌਲੀ ਵੱਡੀ ਵੈੜ ਆ, ਪੰਤਾਲੀ ਹਜ਼ਾਰ ਦੀ ਦੇ ਦੇਣੀ, ਮਗਰ ਪਿੰਕ ਨੋਜ਼ ਵਾਲੀ ਐਚ ਐਫ ਨਸਲ ਦੀ ਵੱਛੀ, ਦੁੱਧ ਤੇਰਾਂ ਚੌਦਾਂ ਕਿਲੋ ਪਿਆ ਜੂ। ਤੇ ਜੇ ਕਿਸੇ ਨੇ ਪਹਿਲਾਂ ਲੈਣੀ ਆ, ਪਹਿਲਾ ਸੂਆ, ਚਾਰ ਦੰਦ ਵੱਛੀ, ਪੂਰੀ ਚੰਗੀ, ਦੁੱਧ ਤੇਰਾਂ ਚੌਦਾਂ ਕਿਲੋ ਪਿਆ ਜੂ। ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਵੱਧ ਫੀਡ ਪਾ ਲਓਗੇ ਹੋ ਸਕਦਾ ਪੰਦਰਾਂ ਪਿਆ ਜੀ, ਦੁੱਧ ਦੇਣਾ ਤੁਹਾਡੀ ਸੇਵਾ ਨੇ ਆ। ਪਰ ਵੱਛੀ ਬਹੁਤ ਚੰਗੀ ਆ, ਨਵਾਂ ਹਾਣਾ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।